ਸਤਿ ਸ਼੍ਰੀ ਅਕਾਲ, P T C News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਵੱਡੀ ਖਬਰ ਤੇ ਸਭ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ, ਦੌੜਾਕ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ ਹੈ। ਜੀ ਹਾਂ, ਇਹ ਵੱਡੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਦੱਸਿਆ ਜਾ ਰਿਹਾ ਹੈ ਕਿ ਉਹ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਜਿਨ੍ਹਾਂ ਨੂੰ ਟਰਬਨ ਟੋਰਨੇਡੋ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਪੂਰੇ ਵਿਸ਼ਵ ਦੇ ਵਿੱਚ, ਦੇਸ਼ ਭਰ ਦੇ ਵਿੱਚ ਉਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ ਤੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਇਹ ਆਪਣੇ ਆਪ 'ਚ ਦੁਖਦਾਈ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਉਹ ਜ਼ਖਮੀ ਹਾਲਾਤ ਦੇ ਵਿੱਚ ਨਜ਼ਰ ਆ ਰਹੇ ਨੇ। ਲਗਭਗ ਸਵੇਰ ਦਾ ਸਮਾਂ ਦੱਸਿਆ ਜਾ ਰਿਹਾ ਹੈ, ਜੋ ਕਿ ਸੂਤਰਾਂ ਦੇ ਮੁਤਾਬਕ ਇਹ ਖਬਰ ਹੈ, ਪਰ ਹਜੇ ਜੋ ਸਾਡੇ ਸਹਿਯੋਗੀ ਨੇ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਪਰ ਇਹ ਅਜਿਹਾ ਘਾਟਾ ਹੈ ਜੋ ਕਦੇ ਪੂਰਾ ਨਹੀਂ ਹੋ ਸਕਦਾ। ਵਿਸ਼ਵ ਭਰ ਦੇ ਵਿੱਚ ਲੋਕ ਉਹਨਾਂ ਦੀ ਚਰਚਾ ਕਰਦੇ, ਕਈ ਨਾਮ, ਕਈ ਖਿਤਾਬ ਉਹਨਾਂ ਨੇ ਆਪਣੇ ਨਾਮ ਦੇ ਨਾਲ ਜੋੜੇ। Jalandhar ਦੇ ਇੱਕ ਪਿੰਡ ਚੋਂ ਨਿਕਲ ਕੇ ਪੂਰੇ ਵਿਸ਼ਵ ਦੇ ਵਿੱਚ ਆਪਣੀ ਚਮਕ ਜਗਾਉਣੀ, ਆਪਣਾ ਨਾਮ ਬਣਾਉਣਾ ਤੇ ਇੱਕ ਸਿਤਾਰੇ ਦੇ ਵਾਂਗੂ ਚਮਕ ਜਾਣਾ ਤੇ ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਹੈ। ਪਰ ਅਜਿਹਾ ਘਾਟਾ ਹੁਣ ਪੂਰੇ ਦੇਸ਼ ਨੂੰ ਪੈ ਗਿਆ ਹੈ ਕਿ ਜੋ ਕਿ ਕਦੇ ਪੂਰਾ ਨਹੀਂ ਹੋ ਸਕਦਾ। ਦੱਸਦੀ ਕਿ ਇੱਕ ਸੌ ਚੌਦਾਂ ਸਾਲ ਦੀ ਉਹਨਾਂ ਦੀ ਉਮਰ ਸੀ ਤੇ ਅੱਜ ਦੱਸਿਆ ਜਾ ਰਿਹਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਦੇ ਲਈ ਗਏ ਤਾਂ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਤੁਸੀਂ ਇਹ ਦੇਖੋ ਕਿ ਇਸ ਉਮਰ ਦੇ ਵਿੱਚ ਵੀ ਉਹ ਫਿਟਨੈਸ ਨੂੰ ਕਿੰਨੀ ਤਵੱਜੋ ਦਿੰਦੇ ਸੀ ਤੇ ਅੱਜ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਉਹਨਾਂ ਤੋਂ ਪ੍ਰੇਰਨਾ ਲੈਣ, ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਸੀ, ਪਰ ਅਜਿਹੇ ਹਾਦਸੇ ਦਾ ਸ਼ਿਕਾਰ ਹੋਣਾ, ਅਜਿਹੇ ਹਾਦਸੇ ਕਾਰਨ ਉਹਨਾਂ ਦੀ ਮੌਤ ਹੋ ਜਾਣਾ, ਇਹ ਦੁਖਦਾਈ ਖਬਰ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਸਾਂਝੀ ਕਰ ਰਹੇ ਹਾਂ, ਦੌੜਾਕ ਫੌਜਾ ਸਿੰਘ ਦੀ ਮੌਤ ਹੋ ਗਈ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਟਰਬਨ ਟੋਰਨੇਡੋ ਦੇ ਨਾਮ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ, ਕਿਉਂਕਿ ਇਸ ਤਰੀਕੇ ਦੀ ਉਹਨਾਂ ਦੀ ਰਫ਼ਤਾਰ ਸੀ ਕਿ ਹਵਾਵਾਂ ਦੇ ਨਾਲ ਗੱਲਾਂ ਕਰਦੇ ਹੋਏ ਉੱਡਦੇ ਜਾਂਦੇ ਸੀ ਤੇ ਇੰਨੀ ਫਿਟਨੈਸ ਰੱਖੀ ਹੋਈ ਸੀ ਇਸ ਉਮਰ ਦੇ ਵਿੱਚ ਵੀ, ਜੋ ਕਿ ਹੈਰਾਨ ਕਰ ਦੇਣ ਵਾਲੀ ਹੈ। ਪਰ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਸੀ, ਕਿਸੇ ਵੀ ਤਰੀਕੇ ਦਾ ਕੋਈ ਦੁੱਖ ਨਹੀਂ ਸੀ। ਹਜ਼ਾਰਾਂ ਹੀ ਨਾਮ ਉਹਨਾਂ ਨੇ ਆਪਣੇ ਨਾਮ ਦੇ ਨਾਲ ਜੋੜੇ। ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਫੌਜਾ ਸਿੰਘ ਦੀਆਂ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਫਿਟਨੈਸ ਨੂੰ ਬਰਕਰਾਰ ਰੱਖਿਆ ਹੋਇਆ ਇਸ ਉਮਰ ਦੇ ਵਿੱਚ ਵੀ। ਪਰ ਜਦੋਂ ਇਹ ਖਬਰ ਸਾਹਮਣੇ ਆਈ, ਇੱਕ ਅਜਿਹਾ ਘਾਟਾ ਹੈ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਦੌੜਾਕ ਫੌਜਾ ਸਿੰਘ ਇਸ ਵੇਲੇ ਸਾਡੇ ਨਾਲ ਨਹੀਂ ਰਹੇ, ਇਸ ਦੁਨੀਆ ਤੋਂ ਚਲੇ ਗਏ ਨੇ, ਜੋ ਕਿ ਅਜਿਹਾ ਘਾਟਾ ਹੈ ਜੋ ਕਦੇ ਪੂਰਾ ਨਹੀਂ ਹੋ ਸਕਦਾ। ਕਈ ਖਿਤਾਬ ਉਹਨਾਂ ਨੇ ਆਪਣੇ ਨਾਮ ਦੇ ਨਾਲ ਜੋੜੇ ਨੇ। ਦੱਸਦੀ ਕਿ Jalandhar ਦੇ ਬਿਆਸ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤਾਂ ਇੱਕ ਕਿਸਾਨ ਪਰਿਵਾਰ ਦੇ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦੇ ਨੇ। ਇਹਨਾਂ ਦੇ ਭੈਣ ਭਰਾ ਜਿਹੜੇ ਨੇ ਉਹ Jalandhar ਦੇ ਵਿੱਚ ਹੀ ਵਸੇ ਹੋਏ ਨੇ ਤੇ ਇਹਨਾਂ ਨੇ ਇੰਗਲੈਂਡ ਹੋ ਗਿਆ, Jalandhar ਹੋ ਗਿਆ, ਕਈ ਥਾਵਾਂ ਤੇ ਕਈ ਵਿਸ਼ਵ ਦੇ ਵੱਡੇ ਦੇਸ਼ਾਂ ਦੇ ਵਿੱਚ ਇਹਨਾਂ ਨੇ ਆਪਣਾ ਨਾਮ ਚਮਕਾਇਆ। ਤੇ ਜਦੋਂ ਅੱਜ ਇਸ ਖਬਰ ਨੂੰ ਹਰ ਪਾਸੇ ਜਦ ਖਬਰ ਆਈ ਤਾਂ ਅਜਿਹਾ ਮਹਿਸੂਸ ਹੋਇਆ ਕਿ ਸ਼ਾਇਦ ਕੁਝ ਅਜਿਹਾ ਹੀਰਾ ਖੋ ਗਿਆ ਜੋ ਕਦੇ ਵਾਪਸ ਨਹੀਂ ਮੁੜ ਸਕਦਾ। ਵੱਡੀ ਖਬਰ ਹੈ ਫੌਜਾ ਸਿੰਘ ਦਾ ਇਸ ਤਰੀਕੇ ਦੇ ਨਾਲ ਦੇਹਾਂਤ ਹੋ ਜਾਣਾ। ਸੜਕ ਹਾਦਸੇ ਦੇ ਵਿੱਚ ਕੋਈ ਬਿਮਾਰੀ ਨਾ ਹੋਣ ਦੇ ਬਾਵਜੂਦ ਵੀ ਇਸ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਫਿਟਨੈਸ ਨੂੰ ਪੂਰੇ ਤਰੀਕੇ ਦੇ ਨਾਲ ਬਰਕਰਾਰ ਰੱਖਿਆ ਹੋਇਆ ਸੀ। ਦੋ ਜੇਕਰ ਉਹਨਾਂ ਦੇ ਬਾਰੇ ਥੋੜਾ ਜਿਹਾ ਜਾਣੀਏ, ਕਿਉਂਕਿ ਉਹਨਾਂ ਦੇ ਬਾਰੇ ਜਿੰਨਾ ਕਿਹਾ ਜਾਵੇ ਉਹ ਘੱਟ ਹੈ, ਪਰ ਕੁਝ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਫੌਜਾ ਸਿੰਘ ਕੌਣ ਸੀ, ਕਿੱਥੋਂ ਦੇ ਰਹਿਣ ਵਾਲੇ ਸੀ। ਜੇਕਰ ਗੱਲ ਕੀਤੀ ਜਾਵੇ, ਫੌਜਾ ਸਿੰਘ ਦਾ ਜਨਮ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਪੰਜਾਬ ਦੇ Jalandhar ਦੇ ਬਿਆਸ ਪਿੰਡ ਦੇ ਵਿੱਚ ਹੋਇਆ, ਜੋ ਉਸ ਸਮੇਂ ਬ੍ਰਿਟਿਸ਼ ਭਾਰਤ ਦੇ ਅਧੀਨ ਸੀ। ਉਹ ਇੱਕ ਕਿਸਾਨ ਪਰਿਵਾਰ ਦੇ ਵਿੱਚ ਚਾਰ ਬੱਚਿਆਂ ਦੇ ਵਿੱਚੋਂ ਸਭ ਤੋਂ ਛੋਟੇ ਉਹਨਾਂ ਦਾ ਭਰਾ ਸੀ। ਫੌਜਾ ਸਿੰਘ ਦਾ ਬਚਪਨ ਆਸਾਨ ਨਹੀਂ ਸੀ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਇਹ ਲੱਗਦਾ ਸੀ ਕਿ ਉਹ ਨਹੀਂ ਕੁਝ ਕਰ ਸਕਦੇ। ਉਹ ਉਹਨਾਂ ਦਾ ਸ਼ਾਇਦ ਪਰਿਵਾਰ ਦਾ ਇਹ ਕਹਿਣਾ ਸੀਗਾ ਕਿ ਫੌਜਾ ਸਿੰਘ ਜੋ ਨੇ ਉਹ ਸ਼ਾਇਦ ਦੁਨੀਆ ਦੇ ਵਿੱਚ ਕੋਈ ਨਾਮ ਨਹੀਂ ਕਮਾ ਸਕਦੇ, ਪਰ ਇਸ ਪੂਰੀ ਗੱਲ ਨੂੰ ਉਹਨਾਂ ਨੇ ਝੁਠਲਾਇਆ ਤੇ ਫੌਜਾ ਸਿੰਘ ਨੇ ਪੂਰੇ ਵਿਸ਼ਵ ਦੇ ਵਿੱਚ ਆਪਣਾ ਨਾਮ ਚਮਕਾਇਆ ਤੇ ਹਰ ਕੋਈ ਹੁਣ ਉਹਨਾਂ ਨੂੰ ਯਾਦ ਕਰ ਰਿਹਾ, ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ। ਪਰ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੜਕ ਹਾਦਸੇ ਦੇ ਵਿੱਚ ਉਹਨਾਂ ਨੂੰ ਆਪਣੀ ਜਾਨ ਗਵਾਣੀ ਪਈ। ਉਹਨਾਂ ਦੇ ਪਰਿਵਾਰ ਦੇ ਨਾਲ ਲਗਾਤਾਰ ਜੋ PTC News ਦੇ ਸਹਿਯੋਗੀ ਨੇ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਪਤਾ ਚੱਲ ਸਕੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਦੇਹਾਂਤ ਹੋਇਆ ਹੈ। ਵੱਡੀ ਖਬਰ ਇਸ ਵੇਲੇ ਦੀ PTC News ਤੇ ਸਾਂਝੀ ਕਰ ਰਿਹਾ। ਫੌਜਾ ਸਿੰਘ, ਦੌੜਾਕ ਫੌਜਾ ਸਿੰਘ ਦਾ ਦੇਹਾਂਤ ਹੋ ਚੁੱਕਿਆ ਹੈ। ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਫੌਜਾ ਸਿੰਘ। ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹਨਾਂ ਨੇ ਦੌੜਾਕ ਸ਼ੁਰੂ ਕੀਤੀ ਸੀ ਤੇ ਕਦੇ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਉਹ ਹਰ ਕਿਸੇ ਦੇ ਲਈ ਪ੍ਰੇਰਨਾ ਦਾ ਇੱਕ ਸਰੋਤ ਸੀ ਕਿ ਇਸ ਤਰੀਕੇ ਦੇ ਨਾਲ ਆਪਣੀ ਲਾਈਫ ਸਟਾਈਲ ਨੂੰ ਮੇਨਟੇਨ ਕਰਕੇ ਰੱਖਣਾ ਹੈ, ਆਪਣੀ ਫਿਟਨੈਸ ਨੂੰ ਮੇਨਟੇਨ ਕਰਕੇ ਰੱਖਣਾ ਹੈ, ਕੋਈ ਫੌਜਾ ਸਿੰਘ ਤੋਂ ਸਿੱਖੇ, ਕਿਉਂਕਿ ਫੌਜਾ ਸਿੰਘ ਦੇ ਨਾਮ 'ਚ ਹੀ ਇੱਕ ਤਾਕਤ ਹੈ, ਇੱਕ ਸ਼ਕਤੀ ਹੈ ਜੋ ਕਿ ਉਹਨਾਂ ਨੂੰ ਇੱਕ ਵੱਡਾ ਬਣਾਉਂਦੀ ਹੈ। ਕਈ ਸਨਮਾਨ ਉਹਨਾਂ ਨੂੰ ਅਲੱਗ-ਅਲੱਗ ਦੇਸ਼ਾਂ ਤੋਂ ਮਿਲੇ, ਕਈ ਮੈਡਲ ਉਹਨਾਂ ਨੇ ਆਪਣੇ ਨਾਮ ਕੀਤੇ ਤੇ ਜਦੋਂ ਉਹਨਾਂ ਨੇ ਦੌੜਾਕ ਸ਼ੁਰੂ ਕਰ ਲਈ ਤਾਂ ਫਿਰ ਕਦੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇਹ ਫੌਜਾ ਸਿੰਘ ਦੀ ਤੁਹਾਨੂੰ ਗੱਲ ਦੱਸ ਰਿਹਾ, ਕਿਉਂਕਿ ਜੋ ਸ਼ਬਦ ਇਹਨਾਂ ਦੇ ਲਈ ਕਹੇ ਜਾਣ, ਜੋ ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ, ਜੋ ਇਹਨਾਂ ਦੀ ਉਪਲਬਧੀਆਂ ਦੇ ਵਿੱਚ ਸ਼ਬਦ ਕਹੇ ਜਾਣ ਉਹ ਘੱਟ ਨੇ, ਕਿਉਂਕਿ ਫੌਜਾ ਸਿੰਘ ਅਜਿਹੇ ਦੌੜਾਕ ਸੀ ਜਿਨ੍ਹਾਂ ਨੂੰ ਟਰਬਨ ਟੋਰਨੇਡੋ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਸੀ। ਮਤਲਬ ਇੰਨੀ ਤੇਜ਼ ਦੌੜਦੇ ਸੀਗੇ, ਹਵਾ ਦੇ ਨਾਲ ਗੱਲ ਕਰਦੇ ਸੀ। ਪਰ ਵੱਡੀ ਖਬਰ ਇਹੀ ਹੈ ਕਿ ਫੌਜਾ ਸਿੰਘ ਹੁਣ ਸਾਡੇ ਵਿਚਕਾਰ ਨਹੀਂ ਰਹੇ। ਫੌਜਾ ਸਿੰਘ ਦਾ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਇਸ ਖਬਰ ਨੂੰ ਸੁਣਨ ਤੋਂ ਬਾਅਦ ਜੋ ਲੋਕ ਜੋ ਜਿਨ੍ਹਾਂ ਲੋਕ ਜਿਹੜੇ ਲੋਕ ਇਹਨਾਂ ਨੂੰ ਆਈਡਲ ਮੰਨਦੇ ਸੀਗੇ, ਉਹਨਾਂ ਦੇ ਲਈ ਇੱਕ ਦੁਖਦਾਈ ਖਬਰ ਹੈ। ਹਰ ਕਿਸੇ ਦੇ ਲਈ ਇਹ ਦੁਖਦਾਈ ਖਬਰ ਹੈ, ਕਿਉਂਕਿ ਫੌਜਾ ਸਿੰਘ ਆਪਣੇ ਆਪ 'ਚ ਹੀ ਇੱਕ ਵੱਡਾ ਨਾਮ ਹੈ। ਸੋ ਜਿਵੇਂ ਕਿ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਫੌਜਾ ਸਿੰਘ ਦੀਆਂ, ਵਿਸ਼ਵ ਦੇ ਪਹਿਲੇ ਸੌ ਸਾਲਾ ਦੌੜਾਕ ਵੀ ਨੇ। ਫੌਜਾ ਸਿੰਘ ਸੋਲਾਂ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਟੋਰਾਂਟੋ ਮੈਰਾਥਨ 'ਚ ਅੱਠ ਘੰਟੇ ਗਿਆਰਾਂ ਮਿੰਟ ਤੇ ਛੇ ਸਕਿੰਟ 'ਚ ਪੂਰੀ ਕਰਕੇ ਉਹਨਾਂ ਨੇ ਵਿਸ਼ਵ ਦੇ ਪਹਿਲੇ ਸੌ ਸਾਲਾ ਬਜ਼ੁਰਗ ਦੌੜਾਕ ਬਣੇ ਸਰ। ਪਰ ਗਿਨੀਜ਼ ਵਰਲਡ ਰਿਕਾਰਡ ਨੇ ਇਸ ਰਿਕਾਰਡ ਨੂੰ ਮਾਨਤਾ ਨਹੀਂ ਦਿੱਤੀ, ਕਿਉਂਕਿ ਉਹਨਾਂ ਦੇ ਕੋਲ ਜਨਮ ਸਰਟੀਫਿਕੇਟ ਨਹੀਂ ਸੀ। ਪਰ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਬ੍ਰਿਟਿਸ਼ ਪਾਸਪੋਰਟ ਤੇ ਮਹਾਰਾਣੀ ਐਲਿਜ਼ਾਬੈਥ ਵੱਲੋਂ ਸੌਵੇਂ ਜਨਮ ਦਿਨ ਤੇ ਭੇਜੀ ਚਿੱਠੀ ਦਿਖਾਈ, ਜਿਸ ਤੋਂ ਬਾਅਦ ਉਹਨਾਂ ਦਾ ਨਾਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੋ ਗਿਆ। ਫੌਜਾ ਸਿੰਘ ਦੇ ਨਾਂ ਕਈ ਵਿਸ਼ਵ ਰਿਕਾਰਡ ਨੇ। ਜੇਕਰ ਗੱਲ ਕੀਤੀ ਜਾਵੇ, ਫੌਜਾ ਸਿੰਘ ਨੇ ਦੋ ਹਜ਼ਾਰ ਦੇ ਵਿੱਚ ਲਗਭਗ ਨੱਬੇ ਸਾਲ ਦੀ ਉਮਰ ਦੇ ਵਿੱਚ ਲੰਡਨ ਮੈਰਾਥਨ ਤੋਂ ਦੌੜਾਕ ਸ਼ੁਰੂ ਕੀਤੀ ਸੀ। ਦੋ ਹਜ਼ਾਰ ਤਿੰਨ ਚ ਬਾਨਵੇਂ ਸਾਲ ਦੀ ਉਮਰ ਚ ਉਹਨਾਂ ਨੇ ਨੱਬੇ ਸਾਲਾਂ ਤੋਂ ਉੱਪਰ ਬਾਬਿਆਂ ਦੀ ਦੌੜ 'ਚ ਹਿੱਸਾ ਲਿਆ ਤੇ ਪੰਜ ਘੰਟੇ ਚਾਲੀ ਮਿੰਟਾਂ ਦਾ ਵਿਸ਼ਵ ਰਿਕਾਰਡ ਬਣਾਇਆ। ਇਸ ਤੋਂ ਬਾਅਦ ਦੋ ਹਜ਼ਾਰ ਤਿੰਨ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਲੰਡਨ ਮੈਰਾਥਨ ਗਏ। ਉਹਨਾਂ ਨੇ ਛੇ ਘੰਟੇ ਦੋ ਮਿੰਟ 'ਚ ਉਹ ਪੂਰੀ ਦੌੜ ਨੂੰ ਕੰਪਲੀਟ ਕੀਤਾ। ਇਸ ਤਰ੍ਹਾਂ ਉਹਨਾਂ ਨੇ ਮੈਰਾਥਨ ਕਈ ਮੈਰਾਥਨ ਦੇ ਵਿੱਚ ਉਹਨਾਂ ਨੇ ਹਿੱਸਾ ਲੈਣਾ ਸ਼ੁਰੂ ਕੀਤਾ, ਕਈ ਮੈਰਾਥਨ ਦੇ ਵਿੱਚ ਹਿੱਸਾ ਲੈਣਾ ਹਜੇ ਤੱਕ ਵੀ ਉਹਨਾਂ ਨੇ ਜਾਰੀ ਰੱਖਿਆ। ਇਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੱਕ ਉਹਨਾਂ ਨੇ ਛੇ ਲੰਡਨ ਮੈਰਾਥਨ ਦੇ ਵਿੱਚ ਹਿੱਸਾ ਲਿਆ ਤੇ ਕੈਨੇਡੀਆਈ ਮੈਰਾਥਨ, ਨਿਊਯਾਰਕ ਮੈਰਾਥਨ ਤੇ ਅਨੇਕਾਂ ਜਿਹੜੇ ਨੇ ਐਥਲੀਟਸ, ਅਨੇਕਾਂ ਮੈਰਾਥਨਸ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਤੇ ਪੂਰੇ ਭਾਰਤ ਦਾ ਨਾਂ, ਪੂਰੇ ਦੇਸ਼ ਦਾ ਨਾਂ ਉਹਨਾਂ ਨੇ ਚਮਕਾਇਆ। ਤੁਸੀਂ ਸੋਚੋ ਕਿ ਇੱਕ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਪੂਰੇ ਵਿਸ਼ਵ ਦੇ ਵਿੱਚ ਛਾ ਜਾਣਾ, ਇਹ ਆਪਣੇ ਆਪ 'ਚ ਹੀ ਇੱਕ ਵੱਡੀ ਗੱਲ ਹੈ। ਵੱਡੀਆਂ ਮੱਲਾਂ ਮਾਰੀਆਂ ਨੇ ਫੌਜਾ ਸਿੰਘ ਨੇ। ਉਹਨਾਂ ਦੀ ਮੈਰਾਥਨਸ ਦੇ ਖੇਤਰ ਦੇ ਵਿੱਚ ਪ੍ਰਾਪਤੀਆਂ ਦਾ ਬੇਇੰਤਹਾ ਮੈਡਲ ਨੇ ਉਹਨਾਂ ਦੇ ਕੋਲ। ਤੇਰਾਂ ਨਵੰਬਰ ਦੋ ਹਜ਼ਾਰ ਤਿੰਨ ਨੂੰ ਅਮਰੀਕਾ ਦੇ ਗਰੁੱਪ ਨੈਸ਼ਨਲਸ, ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਉਹਨਾਂ ਨੂੰ ਸਨਮਾਨ ਕੀਤਾ ਗਿਆ, ਉਹਨਾਂ ਨੂੰ ਮੈਡਲ ਤੱਕ ਦਿੱਤਾ ਗਿਆ। ਤੁਹਾਨੂੰ ਦੱਸੀਏ ਕਿ ਉਹਨਾਂ ਨੂੰ ਟਰਬਨ ਟੋਰਨੇਡੋ ਦੇ ਨਾਮ ਦੇ ਨਾਲ ਇਸੇ ਕਰਕੇ ਹੀ ਉਹ ਮਸ਼ਹੂਰ ਹੋਏ। ਪਰ ਅੱਜ ਉਹ ਸਾਡੇ ਵਿਚਕਾਰ ਨਹੀਂ ਰਹੇ, ਸੜਕ ਹਾਦਸੇ ਦਾ ਉਹ ਸ਼ਿਕਾਰ ਹੋ ਗਏ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਦੇ ਨਾਲ ਲਗਾਤਾਰ ਸੰਪਰਕ ਸਾਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰਿਕ ਮੈਂਬਰ ਇਸ ਵਕਤ ਕਿਸ ਹਾਲਾਤ ਦੇ ਵਿੱਚ ਨੇ, ਇਹ ਵੀ ਤਸਵੀਰਾਂ ਤੁਹਾਡੇ ਤੱਕ ਜਲਦ ਹੀ ਲੈ ਕੇ ਆਵਾਂਗੇ। ਪਰ ਇਹ ਛੋਟੀਆਂ ਕੁਝ ਗੱਲਾਂ ਸੀਗੀਆਂ ਫੌਜਾ ਸਿੰਘ ਬਾਰੇ ਜੋ ਤੁਹਾਨੂੰ ਦੱਸੀਆਂ, ਕਿਸ ਤਰੀਕੇ ਦੇ ਨਾਲ ਇੱਕ ਪਿੰਡ ਚੋਂ ਉੱਠਿਆ ਇੱਕ ਛੋਟਾ ਜਿਹਾ ਮਾਸੂਮ ਜਿਹਾ ਬੱਚਾ ਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਫਿਟਨੈਸ ਨੂੰ ਬਰਕਰਾਰ ਰੱਖਿਆ ਹੋਇਆ ਸੀ। ਫੌਜਾ ਸਿੰਘ ਦਾ ਦੇਹਾਂਤ ਹੋ ਗਿਆ, ਹਾਦਸੇ ਦਾ ਸ਼ਿਕਾਰ ਹੋਏ ਸੀ ਤੇ ਹੁਣ ਉਹਨਾਂ ਦੀ ਮ੍ਰਿਤੂ ਹੋ ਚੁੱਕੀ ਹੈ। ਇਹ ਵੱਡੀ ਖਬਰ ਹੈ।